ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ YouTube channel ਤੇ Facebook page ਪੰਜਾਬੀ ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affairs, civics, history ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਅੱਜ ਦੀ ਵੀਡੀਓ ਭੂਗੋਲ, ਜਿਸ ਦਾ ਵਿਸ਼ਾ ਹੈ ਜਨਗਣਨਾ ਪੰਜਾਬ, ਪੰਜਾਬ ਦੀ 2011 ਵਿੱਚ ਜਨਗਣਨਾ ਨਾਲ ਸੰਬੰਧਿਤ ਮਹੱਤਵਪੂਰਨ ਪ੍ਰਸ਼ਨ, ਜੋ ਪੀਟੈਟ 2, ਪੰਜਾਬ ਪੁਲਿਸ ਕਲਰਕ ਤੇ ਖਾਸ ਤੌਰ ਤੇ ਮਾਸਟਰ ਕੈਡਰ ਦੇ ਵਿਦਿਆਰਥੀਆਂ ਲਈ ਬੜੇ ਲਾਹੇਵੰਦ ਹੈ। ਸੋ ਗੱਲਬਾਤ ਕਰਦੇ ਹਾਂ 2011 ਦੀ ਜਨਗਣਨਾ, ਜੋ ਪੰਜਾਬ ਦੀ ਅੰਤਿਮ ਜਨਗਣਨਾ ਸੀ। ਇਸ ਦੇ ਅੰਤਿਮ ਅੰਕੜਿਆਂ ਅਨੁਸਾਰ ਪੰਜਾਬ ਦੀ ਵਸੋਂ 1 ਮਾਰਚ 2011 ਨੂੰ 2,43,58,999 ਸੀ। 2,43,58,999 ਸੀ, ਜਿਸ ਵਿੱਚ 14.64 ਲੱਖ ਮਰਦ ਅਤੇ 13.10 ਲੱਖ ਔਰਤਾਂ ਸਨ। ਸੋ ਪੰਜਾਬ ਦੀ ਜਨਸੰਖਿਆ, 2011 ਦੀ ਜੋ ਜਨਗਣਨਾ ਸੀ, ਉਹ ਅੰਤਿਮ ਜਨਗਣਨਾ ਸੀ। ਪੰਜਾਬ ਇੱਕ ਛੋਟਾ ਪ੍ਰਾਂਤ ਹੈ, ਜਿਸ ਦਾ ਖੇਤਰਫਲ 50,362 ਵਰਗ ਕਿਲੋਮੀਟਰ ਹੈ, ਜੋ ਕਿ ਭਾਰਤ ਦੇ ਖੇਤਰਫਲ ਦਾ 1.56% ਹੈ। 2011 ਦੇ ਅੰਕੜਿਆਂ ਅਨੁਸਾਰ ਭਾਰਤ ਦਾ 2.29% ਲੋਕ ਪੰਜਾਬ ਵਿੱਚ ਰਹਿੰਦੇ ਹਨ। ਭਾਰਤ ਦੇ 2.29% ਲੋਕ ਜੋ ਪੰਜਾਬ ਵਿੱਚ ਰਹਿੰਦੇ ਹਨ ਔਰ ਪੰਜਾਬ ਛੋਟਾ ਜਿਹਾ ਪ੍ਰਾਂਤ ਹੈ, ਜਿਸ ਦਾ ਖੇਤਰਫਲ ਕਿੰਨਾ ਹੈ? 50,362 ਵਰਗ ਕਿਲੋਮੀਟਰ। ਸੋ ਇਸ ਤਰ੍ਹਾਂ ਤੁਹਾਨੂੰ ਪ੍ਰਸ਼ਨ ਜਿਹੜੇ ਹੈ ਉਹ ਪੁੱਛੇ ਜਾਣਗੇ। ਪੰਜਾਬ ਭਾਰਤ ਦਾ 15ਵਾਂ ਸਭ ਤੋਂ ਵੱਧ ਵਸੋਂ ਵਾਲਾ ਪ੍ਰਾਂਤ ਹੈ। ਭਾਰਤ ਦਾ 15ਵਾਂ ਸਭ ਤੋਂ ਵੱਧ ਵਸੋਂ ਵਾਲਾ ਪ੍ਰਾਂਤ ਕਿਹੜਾ ਹੈ? ਪੰਜਾਬ। ਜੇਕਰ ਅਜੇ ਤੱਕ ਤੁਸੀਂ ਮੇਰਾ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਕਿਰਪਾ ਕਰਕੇ ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਪੰਜਾਬ ਦੀ ਔਸਤ ਜਨਸੰਖਿਆ ਘਣਤਾ ਕਿੰਨੀ ਹੈ? 551। ਭਾਰਤ ਦੀ ਔਸਤ ਜਨਸੰਖਿਆ ਘਣਤਾ ਜੋ ਕਿੰਨੀ ਹੈ? 382 ਤੋਂ ਵੱਧ ਘਣਤਾ ਵਾਲਾ ਪ੍ਰਾਂਤ ਹੈ। ਸੋ ਪੰਜਾਬ ਦੀ ਔਸਤ ਜਨਸੰਖਿਆ ਕਿੰਨੀ ਹੈ, ਤੁਹਾਨੂੰ ਪੁੱਛਿਆ ਜਾ ਸਕਦਾ ਹੈ, 551। ਮੇਰੇ ਚੈਨਲ ਦਾ ਉਦੇਸ਼ ਘੱਟ ਸਮੇਂ 'ਚ ਤੁਹਾਨੂੰ ਜ਼ਿਆਦਾ ਤੋਂ ਜ਼ਿਆਦਾ ਜਾਣਕਾਰੀ ਦੇਣਾ ਹੈ। ਲੁਧਿਆਣਾ ਪੰਜਾਬ ਦਾ ਸਭ ਤੋਂ ਵੱਧ ਵਸੋਂ ਘਣਤਾ ਵਾਲਾ ਜ਼ਿਲ੍ਹਾ ਹੈ। ਇਸ ਦੀ ਔਸਤ ਜਨਸੰਖਿਆ ਘਣਤਾ 978 ਹੈ। ਸੋ ਲੁਧਿਆਣਾ ਸਭ ਤੋਂ ਵੱਧ ਜਨਸੰਖਿਆ ਤੇ ਜਨਸੰਖਿਆ ਦੀ ਘਣਤਾ ਵਾਲਾ ਜੋ ਜ਼ਿਲ੍ਹਾ ਹੈ, ਜਿਸ ਦੀ ਜਨਸੰਖਿਆ ਘਣਤਾ 978 ਵਰਗ ਕਿਲੋਮੀਟਰ ਹੈ। ਲੁਧਿਆਣਾ ਦੀ ਆਬਾਦੀ 34.99 ਲੱਖ ਹੈ। ਇਹ ਸਭ ਤੋਂ ਵੱਧ ਆਬਾਦੀ ਵਾਲਾ ਜ਼ਿਲ੍ਹਾ ਹੈ। ਬਰਨਾਲਾ 5.96 ਲੱਖ ਸਭ ਤੋਂ ਘੱਟ ਆਬਾਦੀ ਵਾਲਾ ਜ਼ਿਲ੍ਹਾ ਹੈ। ਤੁਹਾਨੂੰ ਪ੍ਰਸ਼ਨ ਪੁੱਛਿਆ ਜਾ ਸਕਦਾ ਹੈ ਕਿ ਸਭ ਤੋਂ ਵੱਧ ਆਬਾਦੀ ਵਾਲਾ ਪੰਜਾਬ ਦਾ ਜ਼ਿਲ੍ਹਾ ਕਿਹੜਾ ਹੈ? ਲੁਧਿਆਣਾ। ਸਭ ਤੋਂ ਘੱਟ ਆਬਾਦੀ ਵਾਲਾ ਪੰਜਾਬ ਦਾ ਜ਼ਿਲ੍ਹਾ ਕਿਹੜਾ ਹੈ ਜੀ? ਬਰਨਾਲਾ। ਤਾਂ ਇਸ ਤਰ੍ਹਾਂ ਤੁਹਾਨੂੰ ਜਿਹੜੇ ਪ੍ਰਸ਼ਨ ਹੈ, ਉਹ ਪੁੱਛੇ ਜਾ ਸਕਦੇ ਹਨ ਪੇਪਰਾਂ 'ਚ। 2001 ਤੋਂ 2011 ਵਿੱਚ ਪੰਜਾਬ ਦੀ 10 ਸਾਲਾਂ ਵਿੱਚ ਵਾਧਾ ਦਰ, ਜਨਸੰਖਿਆ ਦੀ ਵਾਧਾ ਦਰ 13.9% ਅੰਕਿਤ ਕੀਤੀ ਗਈ, ਜੋ ਕਿ 1991 ਤੋਂ 2001 ਵਿੱਚ ਇਹ 20.10% ਸੀ। ਮੇਰੇ ਚੈਨਲ ਦਾ ਉਦੇਸ਼ ਘੱਟ ਸਮੇਂ 'ਚ ਤੁਹਾਨੂੰ ਜ਼ਿਆਦਾ ਤੋਂ ਜ਼ਿਆਦਾ ਜਾਣਕਾਰੀਆਂ ਦੇਣਾ ਹੈ। ਇਸ ਚੈਨਲ ਤੇ ਮੈਂ ਸਿਵਿਕਸ, ਹਿਸਟਰੀ ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਤੁਹਾਨੂੰ ਮੌਕ ਟੈਸਟ ਵੀ ਕਰਵਾ ਰਹੀ ਹਾਂ। ਪੰਜਾਬ ਵਿੱਚ ਲਿੰਗ ਅਨੁਪਾਤ 876 2001 ਵਿੱਚ, ਜੋ ਵੱਧ ਕੇ 2011 ਵਿੱਚ 895 ਹੋ ਗਿਆ। ਲਿੰਗ ਅਨੁਪਾਤ ਹੁਸ਼ਿਆਰਪੁਰ ਵਿੱਚ ਸਭ ਤੋਂ ਵੱਧ ਹੈ। ਕਿੰਨਾ ਹੈ ਜੀ? 961। ਹਜ਼ਾਰ 961 ਜਿਹੜਾ ਹੈ, ਇਸ ਦਾ ਸਭ ਤੋਂ ਵੱਧ ਲਿੰਗ ਅਨੁਪਾਤ ਕਿਹੜੇ ਜ਼ਿਲ੍ਹੇ ਦਾ ਹੈ? ਹੁਸ਼ਿਆਰਪੁਰ ਦਾ ਹੈ। ਸੋ ਪੰਜਾਬ ਦੀ ਸਾਖਰਤਾ ਦਰ 75.84% ਹੈ ਅਤੇ ਪੰਜਾਬ ਦੇਸ਼ ਵਿੱਚ 21ਵੇਂ ਸਥਾਨ ਤੇ ਹੈ। ਮਰਦ ਦੀ ਸਾਖਰਤਾ ਦਰ ਕਿੰਨੀ ਹੈ? 80.44 ਤੇ ਔਰਤ ਦੀ ਸਾਖਰਤਾ ਦਰ ਕਿੰਨੀ ਹੈ? 70.73%। ਤੇ ਇਹਨਾਂ ਦੋਨਾਂ ਦੀ ਔਸਤ ਕਿੰਨੀ ਆ ਗਈ? 75.84% ਪੰਜਾਬ ਦੀ ਸਾਖਰਤਾ ਦਰ ਹੈ 2011 ਦੀ ਜਨਗਣਨਾ ਦੇ ਅੰਕੜਿਆਂ ਦੇ ਅਨੁਸਾਰ। ਕਮੈਂਟ ਬਾਕਸ 'ਚ ਤੁਸੀਂ ਜਾ ਕੇ ਜ਼ਰੂਰ ਲਿਖਣਾ ਹੈ ਕਿ ਮੇਰੇ ਦੁਆਰਾ ਕਰਾਇਆ ਵਿਸ਼ਾ ਤੁਹਾਡੇ ਲਈ ਕਿੰਨਾ ਕੁ ਸਾਰਥਕ ਹੈ। ਹੁਸ਼ਿਆਰਪੁਰ ਪੰਜਾਬ ਦਾ ਸਭ ਤੋਂ ਵੱਧ ਸਾਖਰਤਾ ਵਾਲਾ ਜ਼ਿਲ੍ਹਾ ਹੈ। ਇਸ ਦੀ ਸਾਖਰਤਾ ਦਰ 84.59% ਹੈ। 5 9 ਕਹਿੰਦੇ ਆ ਵੈਸੇ ਇਹਨੂੰ, ਕਿਉਂਕਿ ਦਸ਼ਮਲਵ ਤੋਂ ਬਾਅਦ 5 9 ਹੀ ਬੋਲਿਆ ਜਾਂਦਾ ਹੈ। ਤਾਂ 84.59% ਜੋ ਇਸ ਦੀ ਸਾਖਰਤਾ ਦਰ ਹੈ। ਪੰਜਾਬ ਦੇ ਕਿਹੜੇ ਜ਼ਿਲ੍ਹੇ ਦੀ ਸਾਖਰਤਾ ਦਰ ਸਭ ਤੋਂ ਵੱਧ ਹੈ ਜੀ? ਹੁਸ਼ਿਆਰਪੁਰ ਦੀ। ਪੰਜਾਬ ਵਿੱਚ ਸਭ ਤੋਂ ਘੱਟ ਸਾਖਰਤਾ ਦਰ ਮਾਨਸਾ ਜ਼ਿਲ੍ਹੇ ਦੀ ਹੈ, ਜੋ ਕਿ 61.8% ਹੈ। ਸਭ ਤੋਂ ਘੱਟ ਪੜ੍ਹੇ ਲਿਖੇ ਲੋਕ ਮਾਨਸਾ 'ਚ ਹਨ। ਕਿੰਨੇ ਨੇ? 61.8% ਸਾਖਰਤਾ ਦਰ ਹੈ। ਕਿਹੜੇ ਜ਼ਿਲ੍ਹੇ ਦੀ? ਮਾਨਸਾ ਜ਼ਿਲ੍ਹੇ ਦੀ।
ਕਮੈਂਟ ਬਾਕਸ 'ਚ ਤੁਸੀਂ ਜ਼ਰੂਰ ਲਿਖਣਾ ਹੈ ਕਿ ਮੈਂ ਜੋ ਜਿੰਨੇ ਵੀ ਵਿਸ਼ੇ ਅੱਜ ਤੱਕ ਤੁਹਾਨੂੰ ਕਰਵਾਏ ਨੇ, ਉਹ ਤੁਹਾਡੇ ਲਈ ਕਿੰਨੇ ਕੁ ਸਾਰਥਕ ਸਿੱਧ ਹੋ ਰਹੇ ਨੇ। ਅੱਜ ਦਾ ਜੋ ਵਿਸ਼ਾ ਹੈ, ਉਹ ਹੈ ਜਨਗਣਨਾ ਪੰਜਾਬ ਦੀ 2011 ਦੇ ਅਨੁਸਾਰ। ਸੋ ਇਸ ਤਰ੍ਹਾਂ ਦੀਆਂ ਹੋਰ ਜਾਣਕਾਰੀਆਂ ਪ੍ਰਾਪਤ ਕਰਨ ਦੇ ਲਈ ਮੇਰੇ YouTube channel ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ ਜੀ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affairs, civics, history ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਇਸ ਤੋਂ ਇਲਾਵਾ ਫੇਸਬੁੱਕ ਤੇ ਮੇਰਾ ਇੱਕ ਪੇਜ ਪੰਜਾਬੀ ਵਾਲੇ ਭੈਣ ਜੀ ਦੇ ਨਾਮ ਤੇ ਚੱਲ ਰਿਹਾ ਹੈ। ਮੇਰੇ ਪੇਜ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ। ਧੰਨਵਾਦ।